ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਹੋਰ ਸੋਨੂੰ ਭਾ?
ਵਧੀਆ ਜੀ, ਤੁਸੀਂ ਸੁਣਾਓ?
ਆ ਗਿਆ ਸਾਬੀ?
ਹਾਂ।
ਆ ਟੁੰਡਾ ਆ ਗਿਆ ਜੀ।
ਆ ਵੇਖ ਲਓ ਇੱਥੇ ਆ।
ਹੁਣ ਇਹਨੂੰ ਜਿੰਨਾ ਮਰਜ਼ੀ ਮਾਰ ਲਓ, ਹੁਣ ਇਹਨੂੰ ਜਿੰਨਾ ਮਰਜ਼ੀ ਮਾਰ ਲਓ, ਹੁਣ ਨਹੀਂ ਕੋਈ ਫਰਕ ਪੈਣਾ।
ਹੈਂ? ਇਹਦੀਆਂ ਕਿਹੜੀਆਂ ਬਾਹਾਂ ਹੈਗੀਆਂ?
ਆ
ਇਹਨੂੰ ਬਾਦੇ ਮਗਰੋਂ ਨਾਲ ਆਈ।
ਵੇਖਿਆ ਹੁਣ ਆ ਗਈ, ਉਹਨੂੰ ਵੇਖ ਕਿੰਨਾ ਗੁੱਸਾ ਲੱਗਣਾ।
ਇਹਨੂੰ ਆ ਵੇਖ ਲੈ ਨੀ ਇੱਧਰ। ਸੁੱਖ,
ਉਹਦਾ ਆਪ ਮੰਦਾ ਹਾਲ ਹੀ।
ਸੁੱਖ
ਸੁੱਖ ਨੂੰ ਆ ਗਈ ਖੰਘ।
ਲੈ।
ਇਹਨੂੰ ਖੰਘ ਬੇਦਲ ਕਰਨ ਡਈ।
ਖੰਗ।
ਮੈਂ ਕੱਲ ਕੱਲ ਜੀ ਹੈਗਾ ਵਾ ਨਾ, ਇਹ ਜਿਹੜਾ ਫਰਿੱਜ ਲਾ ਦੇ, ਥੋੜਾ ਠੰਡਾ ਹੋ ਜਾਊਗਾ ਤੇ ਸ਼ਾਮ ਨੂੰ ਦੇ ਦਾਂਗੇ।
ਅੱਛਾ। ਹੋਰ ਸੋਨੂੰ ਭਾ?
ਵਧੀਆ ਜੀ, ਤੁਸੀਂ ਸੁਣਾਓ?
ਆਂਟੀ ਤੁਹਾਡੀ ਗਈ ਹਜ਼ੂਰ ਸਾਹਿਬ ਤੇ ਜੀ ਲੱਗਾ ਤੇਰਾ?
ਨਾ ਆਂਟੀ ਬਣਾ ਜੀ ਕਿੱਥੇ ਲੱਗਦਾ?
ਹਾਂ।
ਆਂਟੀ ਹੁਣ ਮਹਿਫਲ ਜੀ ਨਹੀਂ ਲੱਗਦੀ।
ਤੁਹਾਡਾ ਨਹੀਂ ਲੱਗਦਾ ਤੇ ਸਾਡਾ ਕਿੱਥੇ ਲੱਗਣਾ?
ਨਹੀਂ, ਮੇਰਾ ਤੇ ਲੱਗਾ ਵਾ।
ਨਹੀਂ, ਤੁਹਾਡਾ ਕਿੱਥੇ ਲੱਗਾ?
ਕਿਉਂ?
ਹੁਣ ਤੋਂ ਤੁਸੀਂ ਕਹੀ ਜਾਓ ਤੇ ਕਹੀ ਜਾਓ।
ਨਹੀਂ ਨਹੀਂ,
ਵੱਖਰੀ ਗੱਲ।
ਤੋਂ ਤੋਂ ਅੰਕਲ ਕਹੀ ਜਾਓ ਤੇ ਵੱਖਰੀ ਗੱਲ।
ਫਤਿਹ ਦਾ ਵੀ ਵਿੱਚ ਸੀਨ ਪਵਾ ਦੇਣਾ ਹੈ। ਫਤਿਹ ਦਾ ਵੀ, ਫਤਿਹ ਉਹਨਾਂ ਦਾ ਮੁੰਡਾ ਵਾ। ਬਸ ਦੀਦੀ ਲਾ ਕੇ ਬਹਿ ਕੇ ਸੀਨ ਪਵਾ ਆਪਣਾ, ਬਲਜੀਤ ਦੀਦੀ ਲਾਗੇ।
ਜਾ।
ਆਪ ਤੇਰਾ ਸੀਨ ਕਰਾ। ਚੱਲ। ਨਹੀਂ ਪਾਉਣਾ ਸੀਨ ਆਪਣਾ?
ਜਿਹੜੀ ਚੀਜ਼ ਆਪਾਂ ਫੜਾਉਂਦੇ ਉਹ ਨੀ ਉਹ ਖਾਂਦਾ, ਤੇ ਜਿਹੜੀ ਚੀਜ਼ ਉਹਦਾ ਦਿਲ ਕਰਦਾ
ਹੈ? ਆ ਚੱਲ ਆ ਜਾ।
ਤੁਹਾਡਾ ਜੀ ਲੱਗਾ ਵਾ ਆਂਟੀ ਤੋਂ ਬਿਨਾਂ?
ਤੇ।
ਪਏ ਹੋਏ ਅੰਕਲ ਜੀ।
ਨਹੀਂ,
ਕਿਉਂ?
ਮੇਰਾ ਮੁੰਡਾ ਆਂਦਾ ਵਾ ਵੀ ਮੈਂ
ਹੁਣ ਅੰਕਲ ਜੀ, ਮੈਂ ਤਾਂ
ਮੇਰਾ ਲੱਗਾ।
ਦੀਦੀ
ਸਾਡਾ ਨੀ ਲੱਗਾ।
ਮੈਂ ਤਾਂ ਕੱਲੀ ਸੋਚਣ ਡਈ ਸੀ,
ਫੜ ਮੁੰਡਾ ਆਪਣਾ।
ਹੈਂ?
ਜਿੰਨੀ ਰੌਣਕ ਉਹਨੇ ਲਾਉਣੀ ਉਨੀ ਰੌਣਕ ਤੁਸੀਂ ਨੀ ਲਾਉਂਦੇ।
ਆਂਦੇ ਆਂਦਾ ਮੈਂ ਸੀਨ ਪਾਉਣਾ ਵਾ, ਮੈਂ
ਅੰਕਲ ਹੁਣ ਜਾਣ ਕੇ ਕਹੀ ਜਾਂਦੇ ਮੇਰਾ ਮੇਰਾ ਜੀ ਲੱਗਾ, ਉਹਦਾ
ਹੈਂ?
ਵੀ ਸੀਨ ਪਾਉਣਾ।
ਆਨੇ ਬਹਾਨੇ ਲਿਖਣ ਡਿਆ ਸੀ ਆਂਟੀ ਦਾ ਕਰਨ।
ਪਾਉਣਾ ਵਾ, ਆ ਜਾ ਮੇਰੇ ਨਾਲ ਪਾ ਲੈ।
ਬਲਜੀਤ ਦੀਦੀ ਮੰਮਾ ਵਾ ਸੀਨ ਵਿੱਚ।
ਮੈਂ ਮੰਮਾ ਵਾ ਨਾ ਪੁੱਤ।
ਜੀਤ ਦੀਦੀ ਮੰਮਾ ਵਾ, ਫਿਰ ਸੀਨ ਫੇਰ ਹੀ
ਤੁਹਾਨੂੰ ਕਿੱਦਾਂ ਪਤਾ?
ਸਾਡੇ ਹੁੰਦਿਆਂ ਤੁਸੀਂ ਪੁੱਛਿਆ ਵੀ
ਕਰਨਾ ਵਾ।
ਕੀ?
ਆਂਟੀ ਤੁਹਾਡੀ ਨੇ ਕਿਹਾ ਕਹਿਣਾ ਮੇਰਾ ਮਨ ਏਦਾਂ ਵਾ,
ਸੀਨ ਚ ਆਉਣਾ ਵਾ ਨਾ, ਫਿਰ
ਹੈਂ?
ਮੇਰਾ ਮਨ ਏਦਾਂ ਕਰ ਲਈਏ।
ਜੀਤ ਦੀਦੀ ਮੰਮਾ ਵਾ ਵਿੱਚ, ਠੀਕ ਆ?
ਇਹ ਇੱਥੋਂ ਪਤਾ ਲੱਗਦਾ ਬੰਦਾ ਯਾਦ ਕਰਦਾ।
ਨਹੀਂ, ਉਦਾਂ ਮੈਂ ਆਖਣ ਡਿਆ ਵੀ ਉਹ ਇੱਕ ਹੁੰਦੀ ਇੱਥੇ ਤੇ ਉਹਨੇ ਏਦਾਂ ਕਹਿਣਾ ਸੀ,
ਜੀਤ ਦੀਦੀ ਮੰਮਾ ਵਾ।
ਵੇਖਿਆ
ਮੇਰਾ ਮਨ ਕਹਿੰਦਾ ਵਾ ਵੀ ਮਨਪ੍ਰੀਤ ਏਦਾਂ ਕਰ ਲਈਏ।
ਹਾਂ।
ਤੇ ਬੰਦਾ ਕਹਿੰਦਾ ਕਦੋਂ ਜਦੋਂ ਬੰਦੇ ਨੂੰ ਯਾਦ ਆਵੇ।
ਮੈਂ ਮੇਰੀ ਗੱਲ ਸੁਣ, ਮੈਂ ਨਾ ਵੀਡੀਓ 'ਚ ਕਿਹਾ ਸੀ
ਹਾਂ।
ਹੂੰ
ਵੀ ਵੀਡੀਓ 'ਚ ਹਜੂਰ ਸਾਹਿਬ ਦਾ ਨਾਂ ਲੈਣ ਡੇ ਨਾ ਵੀ ਹਜੂਰ ਸਾਹਿਬ ਜਾਣਾ।
ਹੂੰ
ਮੈਂ ਉਹਦਾ ਕਹਿੰਦੀ ਮੰਮੀ ਉਹਦੇ ਜੈਪੁਰੀ ਜੇ ਪਰਸ ਫਿਰਦੇ, ਕੱਲ ਚੇਚਾ ਫੋਨ ਆ ਗਿਆ ਆਂਟੀ ਦਾ, ਕਿਹੜੇ
ਹੂੰ
ਪਰ ਇਹਦਾ ਉਹਨੇ ਪਰਸ ਆਉਣਾ ਵਾ
ਪਰਸ ਤੋਂ ਕਹਿਣ ਡਈ ਸੀ, ਕਿਹੜਾ ਹੁੰਦਾ ਵਾ ਉਹ?
ਹੂੰ
ਮੈਂ ਕਿਹਾ ਹੁੰਦੇ ਆ ਉਹ, ਮੈਂ ਕਿਹਾ ਪਰ ਮੈਂ ਨੀ ਉਹ ਲੈਣਾ ਹੈਗਾ, ਨਾ ਆਇਓ ਲੈ ਕੇ ਆਇਓ।
ਹੂੰ
ਨਹੀਂ ਨਹੀਂ ਨਹੀਂ, ਮੈਨੂੰ ਦੱਸ ਉਹ ਕਿਹੜਾ ਹੁੰਦਾ ਵਾ। ਲੈ ਕੇ ਆਏ ਸੀ ਨਾ ਰਘਬੀਰ ਇੱਕ ਵਾਰੀ ਮੇਰੇ ਵਾਸਤੇ, ਬੜਾ ਹੀ ਸੋਹਣਾ ਹੁੰਦਾ ਸੀ, ਜੈਪੁਰੀ ਜਿਹਾ ਸੀ,
ਅੱਛਾ, ਜੈਪੁਰੀ ਆਂਦੇ ਉਹਨੂੰ ਤੇ ਮਿਲ ਜਾਂਦਾ ਹਜ਼ੂਰ ਸਾਹਿਬੋਂ?
ਵਾਧੂ, ਪਰ ਇਹਨੇ ਧੋਖਾ ਕਰਤਾ, ਇਹਨੇ ਆਪਣੀ ਭੈਣ ਨੂੰ ਦੇ ਦਿੱਤਾ।
ਮਿਲ ਜਾਂਦਾ। ਨਹੀਂ, ਧੋਖਾ ਨਹੀਂ ਮੈਂ ਕੀਤਾ, ਉਹਦਾ ਮਨ ਆ ਗਿਆ ਉਹਦੇ ਤੇ ਪਰਸ ਤੇ ਬੜੇ ਸੋਹਣੇ ਸ਼ੀਸ਼ੇ ਲੱਗੇ ਸੀ, ਗੜੀ ਕਢਾਈ ਹੋਈ।
ਬਿਠਾਇਆ ਮੈਂ, ਸੀਨ ਕਰ ਲੋ। ਜੀਤ ਦੀਦੀ ਮੰਮਾ ਵਾ ਵਿੱਚ, ਠੀਕ ਆ?
ਹੁਣ ਵੇਖੋ।
ਉਹ ਪਾਪਾ ਵਾ। ਤੇ ਹੁਣ ਸੀਨ ਕਰਨਾ ਤੂੰ, ਠੀਕ ਆ? ਆਪੇ ਆਂਦਾ ਮੈਂ ਸੀਨ ਕਰਨਾ ਵਾ।
ਨਹੀਂ
ਚੱਲ ਆ ਜਾ ਫਿਰ, ਰਹਿਣ ਦੇ।
ਬਾਪੇ ਤੋਂ ਆ ਕੇ ਗੱਲ ਅੜ ਜਾਂਦੀ ਹੈ ਨਾ।
ਚੱਲ ਪਾਪਾ ਨਾ ਕਹੀ, ਮੰਮਾ ਨੂੰ ਕਹਿ ਲੈ ਜੀਤ ਦੀਦੀ ਨੂੰ। ਚੱਲ ਰਹਿਣ ਦੇ ਫਿਰ।
ਆਪੇ ਉਹਨੇ ਸੀਨ ਕਰਨਾ, ਆ ਜਾ ਜਾ। ਉਹਨੇ ਤੈਨੂੰ ਬਥੇਰਾ ਕਿਹਾ ਵਾ ਵੀ ਨਾ ਕਰ।
ਹੋਰ ਤੁਹਾਡਾ ਅੰਕਲ ਜੀ ਲੱਗਾ, ਇਹ ਦੱਸੋ ਤੁਸੀਂ।
ਸਾਡਾ ਲੱਗਾ।
ਨਹੀਂ ਲੱਗਾ।
ਲੈ
ਲਾਲੀਆਂ ਹੀ ਗਵਾਚ ਗਈਆਂ ਮੁਖੜੇ ਤੋਂ।
ਉਹ ਨਹੀਂ, ਉਹ ਨਹੀਂ, ਉਹ ਕਿ ਇਹ ਕਿੱਦਾਂ ਦੀਆਂ ਗੱਲਾਂ ਕਰਤੀਆਂ ਓਏ,
ਨਹੀਂ,
ਝੁਲਸ ਜੇ ਗਏ ਮਧੋਲੇ।
ਓਏ ਇਹ ਕਿੱਦਾਂ ਦੀਆਂ ਗੱਲਾਂ ਕਰਤੀਆਂ ਓਏ, ਉਹ ਨਹੀਂ, ਉਹ ਨਹੀਂ,
ਮਧੋਲਿਆ ਨਾ ਨਾ ਨਾ, ਇਹ ਤੁਸੀਂ ਮੰਨੋ
ਮਧੋਲੇ ਗਏ ਤੁਸੀਂ, ਮੰਨੋ
ਨਹੀਂ ਨਹੀਂ,
ਭਾਵੇਂ ਨਾ ਮੰਨੋ, ਸ਼ੀਸ਼ਾ ਵੇਖ ਲਓ।
ਚਾਹੇ ਨਾ ਮੰਨੋ।
ਮੈਂ ਉਦਾਂ ਠੀਕ ਨਹੀਂਗਾ।
ਲੈ
ਜੇ ਜੇ ਅੰਕਲ ਵਾ।
ਨਹੀਂ ਨਹੀਂ, ਪਹਿਲਾਂ ਹੀ ਚਾਰ ਦਿਨ ਪਹਿਲਾਂ ਹੀ ਹੋ ਗਏ, ਜਿੱਦਾਂ ਨਹੀਂ ਜੜਿਆ ਜੁੜਿਆ ਜਿਹਾ ਮਾਲੀ ਹੁੰਦਾ ਵਾ।
ਆ ਆਹੋ, ਬਸ
ਮੇਰੀ ਮੇਰੀ ਗੱਲ ਸੁਣ, ਜੇ ਅੰਕਲ ਚਾਹ ਵਾ ਤੇ ਆਂਟੀ ਕੌਫੀ ਆ, ਜੇ ਅੰਕਲ ਪਾਣੀ ਆ ਤੇ ਆਂਟੀ ਰੋਟੀ ਆ।
ਬਸ।
ਉਹ ਬਾਕੀ ਇਹ ਆ ਵੀ ਸਾਡੇ ਧੀਆਂ ਪੁੱਤਾਂ ਨੇ ਨਹੀਂ ਮਖੌਲ ਕਰਦੇ, ਲੋਕਾਂ ਨੇ ਕਰਨੇ, ਤੁਸੀਂ ਸਾਨੂੰ ਮਖੌਲ ਹੀ ਕਰਨੇ।
ਹੁਣ ਅੰਕਲ ਜੀ, ਅੱਜ ਵਾਲੀ ਵੀਡੀਓ ਵੇਖ ਲਿਓ ਤੇ ਜਿਹੜੀ ਆਂਟੀ ਨੇ ਬਣਾਈ ਉਹ ਵੇਖ ਲਿਓ।
ਹਾਂ ਹੈਂ
ਉਹ ਚ ਆਪਣੇ ਰੰਗ ਦਾ ਆਪੇ ਹਿਸਾਬ ਲਾ ਲਓ, ਉਧਰ ਰੰਗ ਲਾਲ ਸੀ, ਅੱਜ ਰੰਗ ਕਾਲਾ ਵਾ।
ਹੈਂ ਉਹ ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ।
ਜੇ ਮੇਰੀ ਗੱਲ ਵਿੱਚ ਕਿ ਜੇ ਅੰਕਲ ਆ ਤਾਂ ਅੰ- ਆਂਟੀ ਅੰਕਲ ਦੀ ਰੀੜ ਦੀ ਹੱਡੀ ਆ।
ਨਹੀਂ, ਕਿਉਂ ਨਹੀਂ ਗੱਲ। ਬਸ
ਚਲੋ ਕੋਈ ਨਹੀਂ, ਤੁਸੀਂ ਮਖੌਲ ਕਰਨੇ ਪੁੱਤ।
ਏਦਾਂ ਹੀ ਅੰਕਲ ਜੀ, ਸਾਰਿਆਂ ਨੇ ਏਦਾਂ ਹੀ ਹੋ ਜਾਣਾ ਵਾ।
ਇਦਾਂ ਇਦਾਂ ਹੀ,
ਮੁੜ ਕੇ ਨਿਆਣੇ ਆਪਣਾ ਆਪਣੇ ਰੁੱਝ ਜਾਂਦੇ ਆ, ਮੁੜ ਕੇ ਇੱਕ ਦੂਜੇ ਦਾ ਹੀ ਸਹਾਰਾ ਵਾ।
ਮੈਂ ਅੰਕਲ ਜੀ ਕਿਸੇ ਨੂੰ ਕੀ ਆਖਣਾ, ਜਿੱਦਣ ਇਹ ਚੱਲਦੀ ਮੇਰਾ ਆਪਣਾ ਜੀ ਨਹੀਂ ਲੱਗਦਾ।
ਲੈ, ਤਿੰਨ ਸਾਲ ਹੋ ਗਏ ਤਾਂ ਇਹਨੂੰ ਮੈਨੂੰ ਜਾਣ।
ਇਦਾਂ ਇਦਾਂ ਹੀ ਆ ਕਿ
ਹੁਣ ਮੈਂ ਕਿਹਾ ਦੋ ਘੰਟੇ।
ਕੱਲ ਗਏ ਆ ਤੇ ਸ਼ਾਮੀ ਸਵੇਰ ਦੁਪਹਿਰੇ ਕਦੇ ਸ਼ਾਮੀ ਆ ਗਏ।
ਇੱਕ ਨਾ ਬੰਬੇ ਤੋਂ ਕੱਲ ਫੋਨ ਆਉਣ ਡਿਆ ਸੀ, ਤੇ ਉਹ ਆਂਦੇ ਮੈਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਉਹ ਰਘਬੀਰ ਹੋਣੀ ਤੇ ਸਾਡੇ ਲਾਗੇ ਵਿਆਹ ਆਏ ਸੀ ਬਕਰੋਨੀ,
ਹਾਂਜੀ। ਹਾਂ ਹਾਂ।
ਵਿਕਰੋਲੀ
ਬਕਰੋਲੀ, ਮੈਂ ਕਿਹਾ ਬਕਰੋਨੀ, ਬਕਰੋਲੀ
ਮਕਰੋਨੀ।
ਮਕਰੋਨੀ ਜਿਹੜੀ ਹੁੰਦੀ ਆ, ਮਕਰੋਨੀ, ਮਕਰੋਨੀ ਜਿਹੜੀ ਪਾਸਤਾ ਮਕਰੋਨੀ।
ਹੈਂ, ਨਹੀਂ ਨਹੀਂ ਬਕਰੋਲੀ, ਵਿਕਰ
ਵਿਕਰੋਲੀ।
ਵਿਕਰੋਲੀ।
ਵਿਕਰੋਲੀ। ਉਹ ਆਂਦੀ ਅਸੀਂ ਲਾਗੇ, ਅਸੀਂ ਤੇ ਮਿਲਣਾ ਸੀ। ਮੈਂ ਕਿਹਾ ਉਹਨਾਂ ਨੇ ਹੁਣ ਫੇਰ ਕਿਸੇ ਦਿਨ ਆਉਣਾ ਵਾ ਬੰਬੇ,
ਨਹੀਂ, ਬੰਬੇ ਕਦੋਂ ਜਾਣਾ?
ਹੈ ਬੰਬੇ ਨਹੀਂ ਜਾਣਾ।
ਬੰਬੇ ਨਹੀਂ ਜਾਣਾ, ਸੂਰਤ ਜਾਣਾ।
ਸੂਰਤ ਜਾਣਾ ਵਾ, ਤੇ ਕੋਈ ਨਹੀਂ ਸੂਰਤ ਤੁਹਾਨੂੰ ਮਿਲ ਲੈਣਗੇ ਆਣ ਕੇ।
ਬੰਬੇ ਦੇ ਸਾਰਾ ਤਿੰਨ ਘੰਟੇ ਦਾ ਰਾਹ ਵਾ ਗਾੜੀ, ਚਾਰ ਪੰਜ ਚਾਰ ਪੰਜ ਘੰਟੇ ਦਾ।
ਆਹ ਤੇ ਕੋਈ ਨਹੀਂ, ਦੱਸ ਦਿਓ ਸੂਰਤ ਕਿੱਥੇ ਜਾਣਾ, ਕਿਹੜੀ ਫੈਕਟਰੀ 'ਚ।
ਇਹ ਨਹੀਂ ਦੱਸਣਾ, ਇਹ ਨਹੀਂ ਆਣਾ, ਇਹ ਨਹੀਂ ਦੱਸਣਾ।
ਚਲੋ ਕੋਈ ਨਹੀਂ, ਚਲੋ ਬਣਾਓ ਫਿਰ ਵੀਡੀਓ।
ਚਲੋ ਦੱਸ ਦਾਂਗੇ, ਦੱਸ ਦਾਂਗੇ।
ਦੱਸਾਂਗੇ ਜਦੋਂ ਜਾਵਾਂਗੇ, ਵਲੌਗ ਬਣਾ ਕੇ ਪਾਵਾਂਗੇ ਪਹਿਲਾਂ।
ਆਹ ਚਲੋ ਠੀਕ ਆ, ਕਰੋ ਫਿਰ ਪੁੱਤ ਵੀਡੀਓ ਸ਼ੁਰੂ।
ਚਲੋ ਜੀ ਚਲੋ।
Okay okay.
ਉਹ ਨੋ, ਹੁਣ ਬਣ ਲੱਗੇ ਆ।
ਕੀ ਹੈ, ਨਹੀਂ ਬਣਿਆ ਜੇ? ਕੀ ਹੋਇਆ?
ਸੋਫੇ ਸੈੱਟ ਕਰਨ ਡੈ ਪਈ ਆ ਸੀਨ ਚ, ਇਹਦੇ ਚ ਸੀਨ ਬਣਨਾ ਹੈ ਨਾ।
ਹਾਂ। ਨਾਲਿਆਂ ਦੀ ਨਹੀਂ ਬਣਿਆ ਦੱਸ। ਇਹ ਉਧਰ ਘੁੰਮੀ ਫਿਰਦੀ, ਗਰਮੀ ਚੜ ਗਈ ਉਹਦੇ ਸਿਰ ਨੂੰ।
ਕਿਹਦੇ ਨੂੰ?
ਤੇਰੇ।
ਤੇ ਆਪੇ ਕਿਹਾ ਨਹੀਂ ਬਣਿਆ ਤੇ ਮੈਂ ਵੀ ਕਿਹਾ ਨਹੀਂ ਬਣਿਆ ਹੈਗਾ।
ਵੀਡੀਓ ਨਹੀਂ ਬਣੀ ਆ।
ਗਰਮੀ ਤੇ ਹਜੇ ਚੜ੍ਹਨੀ ਆ। ਅਸੀਂ ਤੇ ਗਾਂ ਗਾਂ ਆਉਣੀ ਆ।
ਮਨਜੋਤ ਮਨਾਉਂਦੇ ਨਹੀਂ ਫਰੈਂਡੇ ਵੀ ਰਾਤ ਨੂੰ ਵੀਡੀਓ ਬਣਾਇਆ ਕਰੀਏ। ਮਨਪ੍ਰੀਤ ਦਿਨੇ ਨਹੀਂ ਬਣਿਆ ਕਰਨੀ, ਗਰਮੀ ਬਹੁਤ ਲੱਗਦੀ ਹੈ।
ਮੰਦਾ ਹੀ ਹਾਲ ਹੁੰਦਾ ਵਾ।
ਅਸੀਂ ਤੇ ਅੱਜ ਮੁਹਲਤ ਕਰਤਾ।
ਏਸੀ ਦਾ।
ਏਸੀ ਚਲਾਇਆ ਸੀ ਅੱਜ ਦੁਪਹਿਰੇ।
ਹਾਂ।
ਪਹਿਲਾਂ ਇਹਨਾਂ ਨੇ ਚਲਾਇਆ, ਮੁੜ ਕੇ ਸੰਦੀਪ ਨੇ।
ਘੱਟਾ ਜਿਹਾ ਉੱਡਦਾ ਹੁੰਦਾ ਵਿੱਚ ਜਦੋਂ ਪਹਿਲਾਂ ਚਲਾਈਏ ਕਿ ਨਹੀਂ?
ਵੈਸੇ ਕਹਿੰਦੇ ਹੁੰਦੇ ਆ ਵੀ ਉਹ ਸਫਾਈ ਕਰਵਾ ਕੇ ਫੇਰ ਚਲਾਓ।
ਸਾਰੇ ਲੋਕਾਂ ਨੇ ਸਫਾਈਆਂ ਕਰਾਈਆਂ ਏਸੀ ਦੀਆਂ।
ਹੂੰ।
ਹਾਂ।
ਜਿੱਦਾਂ ਕਿਤੇ ਕੋਈ ਫੋਨ ਫਾਨ ਆਵੇ, ਕੋਈ ਗੱਲ ਕਹਿੰਦੇ ਅੱਜ ਅਸੀਂ ਏਸੀ ਦੀ ਸਫਾਈ ਕਰਾਈ, ਜਾਂ ਕਿੱਥੇ ਵੀ ਕੋਈ ਗੱਲ ਚੱਲੀ ਆ।
ਹੂੰ, ਏਸੀ ਦੀ ਸਰਵਿਸ।
ਸਰਵਿਸ ਸਰਵਿਸ
ਰੋਣਾ ਤੈਨੂੰ ਮੈਂ ਦੱਸਦੀ ਆ।
ਅੱਛਾ।
ਹਾਂ।
ਹਾਂਜੀ।
ਹੋਰ ਹੋਰ ਹੋਰ।
ਮੰਮੀ ਨਾ।
ਹੋਰ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਜੇ?
ਚਾਚੂ
ਨਹੀਂ ਤੁਸੀਂ ਤੁਸੀਂ ਦੱਸੋ।
ਮਾਮਾ ਪਿਆਓ ਤੇ ਮੈਂ ਫਿਰ ਸੀਨ ਬੜਾ। ਛਿੱਤਰ ਫੇਰੋ ਫੜ ਕੇ।
ਤੁਸੀਂ ਦੱਸਣਾ ਹੁਣ।
ਤੁਸੀਂ ਦੱਸੋ।
ਚੱਲ ਲੈ ਜਾ ਅਹ, ਸੁਣ ਵੀਰ।
ਚੱਲ ਆ ਮੰਮੀ ਆ।
ਇੱਧਰ ਫਿਰ ਅੜੀ ਜੀ ਹੋ ਜਾਂਦੀ ਹੈ ਨਾ।
ਨਹੀਂ ਅੜੀ ਨਹੀਂ ਤਾਂ ਵਾਵਾ ਸਿਆਣੀਆਂ ਸਿਆਣੀਆਂ ਗੱਲਾਂ ਦੱਸਦੇ ਜੇ ਤੁਸੀਂ।
ਆਹੋ ਮੈਂ
ਆਹ।
ਹੋਰ ਕੀ ਕੀ ਕਰਨਾ ਚਾਹੀਦਾ ਗਰਮੀ 'ਚ?
ਗਰਮੀ 'ਚ ਨਹਾਉਣਾ ਚਾਹੀਦਾ ਵਾ,
ਦੀਦੀ, ਮੈਂ ਮਸਾਲੇ ਪਾ ਕੇ ਆਈ ਸੀ
ਹੋਰ
ਸਾਫ ਸੁਥਰੇ ਕੱਪੜੇ ਪਾਉਣੇ ਚਾਹੀਦੇ ਆ।
ਮੇਰਾ ਸੀਨ ਬਾਅਦ ਹੁਣ ਫਿਰ ਮੈਨੂੰ ਫਿਰ ਜਾਣੀ।
ਹੋਰ ਗੁਰਵਰ, ਇੱਧਰ ਤੂੰ ਵੀ ਦੱਸ ਦੇ ਕੁਛ।
ਧੁੱਪੇ ਬਾਹਰ ਨਹੀਂ ਨਿਕਲਣਾ ਚਾਹੀਦਾ।
ਹਾਂ। ਉਹ ਆਂਦਾ ਪੋਟੀ ਵੀ ਨਹੀਂ ਕਰਨੀ ਚਾਹੀਦੀ।
ਪੋਟੀ ਵੀ ਅੰਦਰ ਰੱਖੋ।
ਕੀ ਕੀ ਗੁਰਬੁਰ ਦੱਸੋ।
ਨਹੀਂ ਕਰਨੀ ਚਾਹੀਦੀ।
ਫਿਰ ਇਹ ਆਊਗੀ ਤੇ ਤਬਲਾ।
ਮੰਨ ਲਈ ਨਾ।
ਹਾਂ।
ਤੂੰ ਗਈ ਕੀ ਕੀ ਗੱਲ ਹੋ ਗਈ, ਬੋਲਣ ਕਾਤੋਂ ਡਏ ਦੀਦੀ?